ਇਹ ਬਹਿ ਵੀ ਦੂਰ ਦੂਰ ਰਹਿਣਾ ਚਲੋ ਉੱਤ ਜਿੰਮੇ ਨੁਕਸਾਨ ਤਾਂ ਨੁਕਸਾਨ ਹੀ ਉਸਮਾਨ ਜੁੱਦਨ ਲਈ ਇਸ਼ਾਰਾ ਕਰ ਰਿਹਾ ਕਿ ਇੱਕ ਨਕਸਾਨ ਹੈ ਇਹ ਚੋਰੀ ਉਹ ਵੀ ਗੱਲਾਂ ਬੁੱਲਾ ਲੈਣ ਦਾ ਦਾਦਾ ਬਾਪ ਆ ਗਏ ਬੜੇ ਅੰਦਰ ਸਾਰਾ ਨਾ ਗੱਲੇ ਲੈ ਗਈ ਨਾ ਨਾਮ ਰੋਣ ਮੇਰਾ ਨਾਮ ਵੀਜੇ ਕੁਮਾਰਾ ਜੀ ਕਿਹੜੇ ਬਾਲੇ ਕੋਈ ਜਤਨ ਕਰੀਆਨਾ ਸਟੋਰ ਦੇ ਨਾਮ ਦੀ ਦੁਕਾਨ ਆ ਜੀ ਕਿਹੜੀ ਜਗ੍ਹਾ ਹੈ ਨੰਬਰਸਾ ਰੋਡ ਤੇ ਹੀ ਤੁਹਾਡੇ ਰਾਤ ਚੋਰੀ ਹੋ ਗਈ ਹਾਂਜੀ ਰਾਤੀ ਚੋਰੀ ਹੋ ਗਈ 3 ਵਜੇ ਜੀ 3 ਵਜੇ ਕੁਛ ਮਿੰਟ ਤੇ ਹੋਈ ਆ ਜੀ ਤੇ ਦੁਕਾਨ ਗੱਲੇ ਚੋਂ ਪੈਸੇ ਕੱਢ ਕੇ ਲੈ ਗਈ ਜੇ ਬੋਤਲ ਮੂਤਾਂ ਪੈਪਸੀ ਕੋਕ ਦੀਆਂ ਸਾਰੀਆਂ ਲੈ ਗਈ ਜੀ ਕੱਢ ਕੇ ਗੱਲਾਂ ਬੰਨ ਕੇ ਲੈ ਗਈ ਹੋਗਾ 4-5000 ਰੁਪਏ ਦਾ ਜੀ ਜੇ ਗੱਲ ਕਰੀਏ ਤਾਂ ਪੀਸੀਆਰ ਵਗੈਰਾ ਵੀ ਇੱਥੇ ਸਹੀ-ਸਹੀ ਜਾਂਦੀ ਹੈ ਵੀ ਅਜਿਹਾ ਦਰਸ਼ਿਤ ਨਹੀਂ ਜਾਂਦੀ ਹੈ। ਪੂਰੀ ਹੋ ਜਾਵੇ ਤਾਂ ਪੀਕਾ ਨਾ ਜਾਉਂਗੇ। ਅਸੀਂ ਕਹਿੰਦੇ ਜੀ ਗਸ਼ਟ ਵਧਾਈ ਜਾਵੇ, ਸਾਡੀ ਰੱਖਿਆ ਕੀਤੀ ਜਾਵੇ। ਹੋਰ ਮੰਗ ਹੈ ਕਿ ਤੇ ਸਾਡਾ ਇਨਸਾਫ ਮਿਲਵਾਇਆ ਜਾਵੇ ਜੀ। ਜੀਨਾ ਬਾਈ ਤੋਂ ਹਾਂਜੀ ਮੇਰਾ ਨਾਮ ਗਰਮੇਲ ਸਿੰਘ ਆਈ। ਗਾਂ ਦਾ ਵੀ ਨਾਮ ਨਹੀਂ। ਸ੍ਰੀ ਗੁਰੂ ਰਾਮਦਾਸ ਜੀ ਡੈਰੀ ਅੱਧੇ ਲੈ ਕੇ ਡੈਰੀ ਸਵੀਟ ਦੇ। ਇਹ ਗੱਲ ਰਾਤੋ-ਰਾਤ ਜਿਵੇਂ ਘਟਣਾ ਹੋ ਗਈ। ਇਹ 3 ਵਜੇ 17 ਕਮਿੰਟ ਤੇ ਹੋਈ ਹੈ ਸਵੇਰ ਜੀ ਜਦੋਂ ਵੀ ਆਮ ਰੋਕ ਸ਼ੈਰ ਕਰਦੇ ਆ ਤੇ ਜੋ ਕਿ ਸਾਡਾ ਨੁਕਸਾਨ 30-40 ਹਜ਼ਾਰ ਰੁਪਏ ਦਾ ਹੋ ਗਿਆ ਜੀ। ਜੋ ਜ਼ਰੂਰੀ ਕਾਗਜ਼ ਸੀ ਮੋਟਰਸਾਈਕਲਾਂ ਦੇ ਗੱਡਿਆਂ ਦੇ ਕਾਪੀ ਮੇਰੇ ਰਜਿਸਟ੍ਰਿੰਗਾਂ ਔਰ ਸਾਰੇ ਜ਼ਰੂਰੀ ਕਾਗਜ਼ ਸੀ ਉਹ ਵੀ ਲੈ ਗਏ। ਜੋ ਕਿ ਦਿਨ ਦਿਹਾੜਾ ਸੀਗਾ ਸਾਂਝ ਨੂੰ 2:30 ਵਜੇ ਵੀ ਕੋਈ ਮਾਹੌਲ ਦਾ ਪੂਰਾ ਡਰ ਬਣਿਆ ਹੋਇਆ ਜੀ। ਬਹੁਤ ਪਰੇਸ਼ਾਨ ਆ ਜੀ ਅੱਜ ਤੱਕ ਕੰਮ ਕਰਨ ਨੂੰ ਹੁਣ ਕੀ ਕਰਕੇ ਮੁਸ਼ਕਲ ਹੋਇਆ ਪਿਆ ਜੀ। ਇੱਥੇ ਤੁਹਾਡੇ ਨੇੜੇ ਇਸ ਬਸੇਲ ਹੋ ਚੁਰੀ ਪੰਜਾਂ ਦੁਕਾਨਾਂ ਦਾ ਸ਼ਟਰ ਟੁੱਟਿਆ ਜੀ ਇੱਥੇ ਨਾਲ-ਨਾਲ ਲੱਗਮ ਗਈਆਂ ਜੀ ਦੋ ਤਿੰਨ ਜੀਰਾ ਰੋਡ ਤੇ ਵੀ ਸੁਣਿਆ ਵੀ ਉੱਥੇ ਵੀ ਟੁੱਟ ਗਏ ਕਿੰਨਾ ਨੁਕਸਾਨ ਦਾ ਹੋਇਆ ਜੀ ਆਪਨਾ 35 ਤੋਂ 40 ਹਜ਼ਾਰ ਰੁਪਏ ਦਾ ਨੁਕਸਾਨ ਹੋਇਆ ਜੀ ਸੀਸੀਟੀਵੀ ਵਗੈਰਾ ਲੱਗੇ ਹੋਏ ਆ ਹਾਂ ਜੀ ਕੈਮਰੇ ਆਪਣੇ ਲੱਗੇ ਆ ਜੀ ਵਾਰਨਾ ਗੱਡੀ ਤੇ ਆਏ ਆ ਜੀ ਉਹਨਾਂ ਦਾ ਨਾਲ ਜੇ ਪੂਰੀ ਗੌਰ ਕਰੀ ਜਵੇਂ ਫੜੇ ਜਾ ਸਕਦੇ ਆ ਜੀ ਇਸ ਦਾ ਇਹੀ ਬੇਨਤੀ ਕਰਦੇ ਆ ਜੀ ਕਿੰਨੇ ਜਣੇ ਦਿਖਾਈ ਦੇ ਗਏ ਸੱਤ ਅੱਠ ਜਣੇ ਆ ਜੀ ਮੂੰਹ ਬੰਨੇ ਆ ਜੀ ਉਹਨਾਂ ਦੇ ਗੜਾ ਕੀ ਕੀ ਨੁਕਸਾਨ ਕੀਤਾ ਗਈ ਜੀ ਮੇਰੇ ਜੇ ਜੋ ਫਾਰਮਾਂ ਦੇ ਕਾਗਜ਼ ਕੂਗਜ ਆ ਜੋ ਇਥੇ ਮੁੰਡੇ ਦੇ ਆਧਾਰ ਕਾਰਡ ਪੈਨ ਕਾਰਡ ਜੋ ਸਾਡਾ ਫਾਰਸ ਸਾਰਾ ਕੁਝ ਲੈ ਗਈ ਗੱਲਾਂ ਵੀ ਵਿੱਚੋਂ ਕੱਢ ਕੇ ਸਨੇ ਪੈਸਿਆਂ ਦਾ ਸਾਰਾ ਹੀ ਲੈ ਗਈ ਹੁਣ ਮਨ ਕੀ ਕਰਦੀ ਆ ਅਸੀਂ ਦੱਸ ਐਸਐਸਪੀ ਸਾਹਿਬ ਨੂੰ ਮੰਗ ਕਰਦੇ ਆ ਵੀ ਇਹਦੀ ਗੌਰ ਕਰਕੇ ਸਾਨੂੰ ਸਾਰਾ ਇਨਸਾਫ ਦਿਵਾਇਆ ਜਾਵੇ ਜੋ ਕਿ ਸਾਡਾ ਡਰ ਦਾ ਮਾਹੌਲ ਬਣਿਆ ਸਾਡੀ ਵੀ ਮਦਦ ਕੀਤੀ ਜਾਵੇ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਤੇ ਪੀਸੀਆਰ ਦੀ ਲੱਗੀ ਵੀ ਹੈਗੀ ਹੈ ਪੀਸੀਆਰ ਵਾਲੇ ਡੈਸਟ ਕਰਦੇ ਹੈਗੇ ਰਾਪੂ ਪੀਸੀ ਆਲਾ ਇਹ ਇੱਕ ਵਿਚਾਰਾ ਬੰਦਾ ਉਹ ਘੰਟੇ ਬਾਅਦ ਆਇਆ ਜੀ ਇਹ ਫੋਨ ਕੀਤੇ ਥਾਣੇ ਵੀ ਫੋਨ ਕੀਤੇ ਕੋਈ ਸਾਡੀ ਇੰਨੀ ਹੋਈ ਨਹੀਂ ਗਈ